ਪੰਜਾਬ ਸਰਕਾਰ ਦੇ ਹੁਕਮਾਂ ਦੇ ਉੱਪਰ ਪੰਜਾਬ ਪੁਲਿਸ ਵੱਲੋਂ ਗੈਂਗਸਟਰਾਂ ਨੂੰ ਕਾਬੂ ਕਰਨ ਦੇ ਲਈ ਆਪਰੇਸ਼ਨ ਪ੍ਰਹਾਰ 2 ਚਲਾਇਆ ਜਾ ਰਿਹਾ ਹੈ, ਜਿਸ ਦੇ ਅਧੀਨ ਖੰਨਾ ਪੁਲਿਸ ਵੱਲੋਂ ਅੱਜ ਜਿੱਥੇ ਕਾਸੋ ਆਪਰੇਸ਼ਨ ਕੀਤੇ ਗਏ, ਉੱਥੇ ਹੀ ਗੈਰ ਸਮਾਜਿਕ ਤੱਤਾਂ ਅਤੇ ਅਪਰਾਧਿਕ ਬਿਰਤੀ ਵਾਲੇ ਵਿਅਕਤੀਆਂ ਨੂੰ ਕਾਬੂ ਕਰਨ ਦੇ ਲਈ ਵਿਸ਼ੇਸ਼ ਮੁਹਿੰਮ ਵੀ ਚਲਾਈ ਗਈ। ਡਾਕਟਰ ਦਰਪਨ ਆਹਲੂਵਾਲੀਆ, ਐਸਐਸਪੀ ਖੰਨਾ ਨੇ ਗੱਲਬਾਤ ਦੌਰਾਨ ਦੱਸਿਆ ਕਿ ਅੱਜ ਉਹਨਾਂ ਨੇ ਕੁਝ ਘੰਟਿਆਂ ਦੇ ਵਿੱਚ ਹੀ 117 ਵਿਅਕਤੀਆਂ ਨੂੰ ਕਾਬੂ ਕੀਤਾ, ਰਾਉਂਡ ਅਪ ਕੀਤਾ ਹੈ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਦੋ ਭਗੌੜਿਆਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਦੋ ਗੈਂਗਸਟਰਾਂ ਦੇ ਸਾਥੀਆਂ ਨੂੰ ਵੀ ਗ੍ਰਿਫਤਾਰ ਕੀਤਾ ਹੈ। ਡਾਕਟਰ ਦਰਪਨ ਆਹਲੂਵਾਲੀਆ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਜਿੱਥੇ ਗੈਂਗਸਟਰਾਂ ਨੂੰ ਕਾਬੂ ਕਰਨ ਦੇ ਲਈ ਕਾਸੋ ਆਪਰੇਸ਼ਨ ਚਲਾਏ ਜਾ ਰਹੇ ਨੇ, cordon and search operation conduct ਕੀਤੇ ਜਾ ਰਹੇ ਨੇ, ਉੱਥੇ ਹੀ ਗੈਰ ਸਮਾਜਿਕ ਤੱਤਾਂ ਅਤੇ ਅਪਰਾਧਿਕ ਬੈਕਗ੍ਰਾਉਂਡ ਵਾਲੇ ਵਿਅਕਤੀਆਂ ਨੂੰ ਵੀ ਕਾਬੂ ਕੀਤਾ ਜਾ ਰਿਹਾ ਹੈ, ਰਾਉਂਡ ਅਪ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਜਿਸ ਤਰ੍ਹਾਂ ਦੀਆਂ ਇਨਪੁਟਸ ਲੋਕਾਂ ਵੱਲੋਂ ਦਿੱਤੀਆਂ ਜਾਣਗੀਆਂ, ਇਹਨਾਂ ਗੈਂਗਸਟਰਾਂ ਨੂੰ, ਇਹਨਾਂ ਅਪਰਾਧੀਆਂ ਨੂੰ ਕਾਬੂ ਕਰਨ ਦੀ ਪੁਲਿਸ ਉਨੀ ਹੀ ਮੁਸਤੈਦੀ ਦੇ ਨਾਲ ਕੰਮ ਕਰੇਗੀ। ਆਓ ਸੁਣਦੇ ਹਾਂ ਐਸਐਸਪੀ ਡਾਕਟਰ ਦਰਪਣ ਆਹਲੂਵਾਲੀਆ ਨੇ ਹੋਰ ਕਿਹੜੀ ਜਾਣਕਾਰੀ ਸਾਂਝਾ ਕੀਤੀ।
ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ ਅਧੀਨ ਆਪਰੇਸ਼ਨ ਪ੍ਰਹਾਰ 2, ਜਿਹੜਾ ਕਿ ਸਾਡੇ ਗੈਂਗਸਟਰਾਂ ਤੇ ਵਾਰ ਮੁਹਿੰਮ ਦਾ ਇੱਕ ਅਹਿਮ ਹਿੱਸਾ ਹੈ, ਇਹਦੇ ਤਹਿਤ ਖੰਨਾ ਪੁਲਿਸ ਜਿਹੜੇ ਗੈਰ ਸਮਾਜਿਕ ਅਤੇ ਅਪਰਾਧਿਕ ਤੱਤਾਂ ਦੇ ਖਿਲਾਫ ਸਖਤ ਅਤੇ ਕਾਨੂੰਨੀ ਕਾਰਵਾਈ ਕਰ ਰਹੀ ਹੈ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ 12 ਵਜੇ ਤੱਕ ਹੀ ਅੱਜ ਅਸੀਂ 117 ਤੋਂ ਵੱਧ ਮਾੜੇ ਅਨਸਰਾਂ ਨੂੰ ਰਾਉਂਡ ਅਪ ਕੀਤਾ ਹੈ ਅਤੇ ਇਹਨਾਂ ਦੀ ਪੁੱਛਗਿੱਛ ਜਾਰੀ ਹੈ। ਇਹਨਾਂ ਤੋਂ ਜਿਹੜੀ ਬਣਦੀ ਰਿਕਵਰੀਜ਼ ਨੇ, ਉਹ ਤੁਹਾਨੂੰ ਅਸੀਂ ਜਲਦ ਅਪਡੇਟ ਕਰਾਂਗੇ। ਇਹਨਾਂ ਦੇ ਵਿੱਚ ਦੋ ਭਗੌੜੇ ਵੀ ਹਨ, ਪ੍ਰੋਕਲੇਮਡ ਆਫੈਂਡਰਾਂ ਨੂੰ ਵੀ ਕਾਬੂ ਕੀਤਾ ਗਿਆ ਹੈ। ਨਾਲ ਹੀ ਦੋ ਗੈਂਗਸਟਰ ਐਸੋਸੀਏਟਸ ਨੂੰ ਵੀ ਸਕਸੈਸਫੁਲੀ ਅਰੈਸਟ ਕੀਤਾ ਗਿਆ ਹੈ। ਇਹਦੇ ਅੰਦਰ ਹੋਰ ਸ਼ਾਮਲ ਹਨ ਇੱਕ ਵੱਡਾ ਨਸ਼ਾ ਤਸਕਰ, ਦੋ ਵੱਡੇ ਪੈਡਲਰ ਅਤੇ ਕਈ ਪੁਆਇੰਟ ਆਫ ਸੇਲ ਤੇ ਛੋਟੇ ਪੈਡਲਰ ਵੀ ਕਾਬੂ ਕੀਤੇ ਗਏ ਹਨ।
ਮੈਮ, ਹੋਰ ਕੀ ਕੀ ਐਕਟੀਵਿਟੀ ਰਹਿਣੀ ਹੈ ਮਿਸ਼ਨ ਪ੍ਰਹਾਰ 2 ਦੇ ਵਿੱਚ? ਜਿੱਦਾਂ ਪਹਿਲਾਂ ਵਿੱਚ ਤੇ ਹੁਣ 2 ਪਾਰਟ ਹੈ ਜੀ, ਇਹਦੇ ਵਿੱਚ ਕੀ ਟਾਰਗੇਟ ਰਹੇਗਾ ਸਾਰਾ?
ਜਿਹੜੇ ਸਾਡੇ ਸੰਵੇਦਨਸ਼ੀਲ ਇਲਾਕੇ ਨੇ ਤੇ ਜਿਹੜੇ ਇਲਾਕੇ ਅਸੀਂ ਪਬਲਿਕ ਇਨਪੁਟਸ, ਪਬਲਿਕ ਮੀਟਿੰਗਸ ਦੇ ਥਰੂ ਗੈਦਰ ਕੀਤੇ ਨੇ ਤੇ ਬਾਕੀ ਸਾਰੀ ਇਨਪੁਟਸ ਜਿਹੜੀ ਸਾਡੀ ਵੱਖ-ਵੱਖ ਹੈਲਪਲਾਈਨਸ, ਜਿਵੇਂ ਸੇਫ ਪੰਜਾਬ ਤੇ ਜਿਹੜੀ ਗੈਂਗਸਟਰਾਂ ਦੇ ਵਿਰੁੱਧ ਜਿਹੜੀ ਹੈਲਪਲਾਈਨ ਹੈ, ਇਹਦੇ ਤਹਿਤ ਅਸੀਂ ਸਾਰੀ ਐਕਸ਼ਨੇਬਲ ਇਨਫੋਰਮੇਸ਼ਨ ਕਲੈਕਟ ਕਰਕੇ ਅੱਜ ਵੱਖ-ਵੱਖ ਇਲਾਕਿਆਂ ਵਿੱਚ ਅਸੀਂ ਕਾਰਡਨ ਐਂਡ ਸਰਚ ਆਪਰੇਸ਼ਨ ਕੀਤੇ ਨੇ, ਡਰੋਨ ਦੇ ਰਾਹੀਂ ਸਰਵੇਲੈਂਸ ਕੀਤੀ ਹੈ। ਸਾਡੇ ਦੋ ਐਸਪੀਜ਼ ਅਤੇ ਵੱਖ-ਵੱਖ ਡੀਐਸਪੀਜ਼ ਦੇ ਅੰਡਰ ਪੁਲਿਸ ਸਟੇਸ਼ਨਾਂ ਵਿੱਚ ਟੀਮਾਂ ਬਣੀਆਂ ਹਨ। ਨਾਲ ਹੀ ਅਸੀਂ ਪਬਲਿਕ ਮੀਟਿੰਗਸ ਵੀ ਵੱਡੇ ਪੱਧਰ ਤੇ ਕਰ ਰਹੇ ਹਾਂ।
ਜਿਸ ਤਰ੍ਹਾਂ ਮੈਮ, ਸਿਵਲ ਹਸਪੀਟਲ ਆ ਹੌਟਸਪੌਟ ਬਣਦਾ ਜਾ ਰਿਹਾ ਜੀ, ਜਿਹੜੇ ਬਾਹਰ ਸੀ ਨਸ਼ੇੜੀ ਖੜ ਕੇ ਗੋਲੀਆਂ ਵੇਚਦੇ ਸੀ, ਹੁਣ ਇੱਥੇ ਕਿੱਦਾਂ ਦੀ ਜਿਹੜੀ ਨਿਗਰਾਨੀ ਰਹੇਗੀ ਜੀ ਅੱਗੇ?
ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜੇ ਸਾਡੇ ਸਾਰੇ ਹੌਟਸਪੌਟਸ ਨੇ, ਉੱਥੇ ਅਸੀਂ ਟੈਂਪੋਰਲ ਐਨਾਲਿਸਿਸ ਕੀਤੀ ਹੈ, ਯਾਨੀ ਕਿ ਅਸੀਂ ਦੇਖਿਆ ਹੈਗਾ ਕਿ ਕਿਹੜੇ ਟਾਈਮ ਤੇ ਇੱਥੇ ਮਾੜੇ ਅਨਸਰ ਇਕੱਠੇ ਹੁੰਦੇ ਹਨ, ਉਸ ਅਕੋਰਡਿੰਗ ਹੀ ਅਸੀਂ ਇੱਥੇ ਘੇਰਾ ਪਾ ਕੇ ਇਹਨਾਂ ਨੂੰ ਕਾਬੂ ਕਰ ਰਹੇ ਹਾਂ। ਜਿਵੇਂ ਕਿ ਤੁਸੀਂ ਦੱਸਿਆ, ਹਾਲ ਦੀ ਘੜੀ ਅਸੀਂ ਸਿਵਲ ਹਸਪੀਟਲ ਦੇ ਬਾਹਰ ਖੜੇ ਹਾਂ, ਜਿੱਥੇ ਸਾਨੂੰ ਲੋਕਾਂ ਤੋਂ ਹੀ ਇਨਪੁਟ ਆਈ ਸੀ ਕਿ ਇੱਥੇ ਕਈ ਮਾੜੇ ਅਨਸਰ ਓਟ ਸੈਂਟਰਾਂ ਦੇ ਬਾਹਰ ਖੜੇ ਹੁੰਦੇ ਹਨ ਤੇ ਉਹਨਾਂ ਨੂੰ ਅੱਜ ਅਸੀਂ ਕਾਬੂ ਕੀਤਾ ਹੈ ਤੇ ਬਾਕੀ ਅਸੀਂ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਤਰੀਕੇ ਨਾਲ ਕਰ ਰਹੇ ਹਾਂ।